ਲਓ ਵੀ ਦੋਸਤੋ, ਲਓ ਵੀ ਬਾਈ, ਮੈਂ ਵੇਖਦਾ ਕਈ ਮੇਰੇ ਬਾਈ ਸਾਡੇ ਦੋਹਾਂ ਵੱਲ ਦੇਖ ਕੇ ਹੱਸਣ ਲੱਗ ਗਏ ਆ। ਉਹਨਾਂ ਨੂੰ ਤਾਂ ਇਉਂ ਲੱਗਦਾ ਇਉਂ ਲੱਗਦਾ ਵੀ ਜਿਵੇਂ ਹੁਣ ਫੀਏਟ ਕਾਰ ਤੇ ਮਰਸਰੀ ਟਰੱਕ ਦੀ ਟੱਕਰ ਹੋਣ ਲੱਗੀ ਹੈ। ਉਹ ਪਰ ਗੱਲ ਸੁਣੋ, ਉਹ ਗੱਲ ਸੁਣੋ, ਇਹ ਕਿਸੇ ਟੱਕਰ ਟੁੱਕਰ ਦੀ ਕਹਾਣੀ ਨਹੀਂ। ਇਹ ਕਹਾਣੀ ਇੱਕ ਉਸ ਫੌਜੀ ਨੌਜਵਾਨ ਦੀ ਹੈ ਜਿਹੜਾ ਛੁੱਟੀ ਕੱਟਣ ਲਈ ਆਪਣੇ ਪਿੰਡ ਆਉਂਦਾ ਤੇ ਜਦੋਂ ਦਰਾਂ ਮੂਹਰੇ ਪਹੁੰਚਦਾ, ਸੋਚਦਾ ਵੀ ਕੁੰਡਾ ਸਾਰਿਆਂ ਨਾਲੋਂ ਪਹਿਲਾਂ ਫੌਜਣ ਨੇ ਖੋਲ੍ਹਣਾ ਆ। ਲਓ ਜੀ, ਉਹ ਹੌਸਲਾ ਜਿਹਾ ਕਰਕੇ ਕੁੰਡਾ ਖੜਕਾਉਂਦਾ, ਅੰਦਰੋਂ ਆਵਾਜ਼ ਆਉਂਦੀ ਹੈ, ਬੇ ਭਾਈ ਕੌਣ ਹੈ ਪੁੱਤਾ? ਕੁੰਡਾ ਖੁੱਲਦਾ, ਉਹ ਕਹਿੰਦਾ ਇਹ ਤਾਂ ਕੰਜਰ ਦਿਓ ਬੇਬੇ ਨਿਕਲ ਆਈ। ਬੇਬੇ ਮੱਥਾ ਟੇਕਦਾ, ਕਹਿੰਦਾ ਬੇਬੇ ਮੱਥਾ ਟੇਕਦਾ। ਕਹਿੰਦੀ ਜਿਉਂਦਾ ਰਹਿ, ਜਿਉਂਦਾ ਰਹਿ ਪੁੱਤ ਫੌਜੀਆ, ਤੇਰਾ ਸਫ਼ਰ ਕਿਵੇਂ ਲੰਘਿਆ? ਕਹਿੰਦਾ ਬੇਬੇ ਜਮਾਂ ਸੂਤ ਹੈ। ਕਹਿੰਦਾ ਹੈ ਬੇਬੇ ਗੱਲ ਸੁਣੀ, ਛੋਟੇ ਭਾਈ ਦਾ ਕੀ ਹਾਲ ਹੈ? ਕਹਿੰਦੀ ਉਹ ਤਾਂ ਪੜ੍ਹ ਲਿਖ ਕੇ ਡਾਕਟਰ ਬਣ ਗਿਆ, ਪਰ ਬਣਿਆ ਡੰਗਰਾਂ ਦਾ ਹੀ ਡਾਕਟਰ ਹੈ। ਫੇਰ ਪੁੱਛਦਾ ਹੈ ਬੇਬੇ ਉਹ ਬੜੇ ਬਾਈ ਦਾ ਕੀ ਹਾਲ ਆ ਜਿਹੜਾ ਟਰੱਕ ਡਰਾਈਵਰ ਸੀ? ਕਹਿੰਦੀ ਉਹਦੇ ਬਾਰੇ ਕੀ ਪੁੱਛਦਾ, ਇੱਕ ਵਿਆਹ ਇੱਥੇ ਕੀਤਾ, ਦੂਜਾ ਫਾਹਾ ਕਲਕੱਤੇ ਲੈ ਲਿਆ। ਉਹ ਗੱਲ ਤਾਂ ਸੁਣੋ ਭਈ, ਨਾ ਉਹ ਉਧਰ ਜਾਂਦਾ ਤੇ ਨਾ ਇੱਧਰ ਆਉਂਦਾ, ਦੋਏ ਪਾਸੇ ਪਿੱਟ ਸਿਆਪਾ ਪਾਇਆ ਹੋਇਆ। ਫੇਰ ਬੇਬੇ ਦੇ ਕੋਲੇ ਸੰਗਦਾ ਜਿਹਾ ਪੁੱਛਦਾ, ਕਹਿੰਦਾ ਹੈ ਬੇਬੇ ਜੇ ਗੁੱਸਾ ਨਾ ਗੁੱਸਾ ਨਾ ਕਰੇ ਇੱਕ ਗੱਲ ਪੁੱਛਾਂ? ਕਹਿੰਦੀ ਪੁੱਛ ਮੇਰਾ ਪੁੱਤ। ਕਹਿੰਦਾ ਹੈ ਬੇਬੇ, ਬੇਬੇ ਇਹ ਉਹਦਾ ਕੀ ਹਾਲ ਹੈ? ਕਹਿੰਦੀ ਤੇਰੀ ਭੂਆ ਦਾ। ਕਹਿੰਦਾ ਬੇਬੇ ਤੂੰ ਤਾਂ ਬੇਬੇ ਤੂੰ ਤਾਂ ਜਮਾਂ ਹੀ ਕਮਲੀ ਹੋ ਗਈ ਐ। ਕਹਿੰਦੀ ਤੇਰੇ ਚਾਚੇ ਦਾ? ਕਹਿੰਦਾ ਨਹੀਂ। ਕਹਿੰਦੀ ਅੱਛਾ ਅੱਛਾ, ਅਕਲ ਦਿਆ ਅੰਨਿਆ, ਮੈਂ ਤਾਂ ਹੁਣ ਬੁੱਝ ਗਈ ਐ ਭਈ ਤੂੰ ਪੁੱਛਦਾ ਫੌਜਣ ਕਿੱਥੇ ਐ, ਜਾਂ ਅੰਦਰ ਖੜੀ ਤੈਨੂੰ ਕੱਲ ਦੀ ਉਡੀਕਦੀ ਐ। ਲਓ ਵੀ ਨੌਜਵਾਨ ਫੌਜੀ ਅੰਦਰ ਜਾਂਦਾ, ਕੀ ਵੇਖਦਾ? ਉਹਦੀ ਉਹੋ ਹੀ ਫੌਜਣ ਉਹਦੀ ਇੰਤਜ਼ਾਰ 'ਚ ਲੱਕੜੀ ਦੀ ਪੇਟੀ ਤੇ ਕੂਹਣੀ ਜਿਹੀ ਧਰ ਕੇ ਖੜੀ ਐ। ਫੌਜੀ ਦਾ ਜੀ ਕਰਦਾ ਭਈ ਪਹਿਲਾਂ ਤਾਂ ਮਗਰ ਦੀ ਜਾ ਕੇ ਮੱਲਕ ਮੱਲਕ ਉਹਦੇ ਕੁੱਤ ਕੁੱਤੀਆਂ ਜਿਹੀਆਂ ਕੱਢਾਂ। ਫੇਰ ਸੋਚਦਾ ਕਿਤੇ ਗੁੱਸਾ ਹੀ ਨਾ ਕਰ ਜਾਵੇ, ਮੈਂ ਵੀ ਤਾਂ ਇੱਕ ਨੌਜਵਾਨ ਫੌਜੀ ਆ, ਇਹਨੂੰ ਬੁਲਾਉਣਾ ਬੁਲਾਉਣਾ ਤਾਂ ਕਿਵੇਂ ਬੁਲਾਵਾਂ? ਲਓ ਵੀ ਦੋਸਤੋ, ਉਹਦੇ ਮਨ ਚ ਆਉਂਦਾ ਪਈ ਹੈ ਚਲੋ ਬੁਲਾ ਹੀ ਲੈਂਦੇ ਆ। ਇਹ ਕਹਿੰਦਾ ਐ ਫੌਜਣ ਜੀ, ਫੌਜਣ ਜੀ ਮੱਥਾ ਟੇਕਦਾ। ਹੁਣ ਸਿੱਧਰੀ ਜਿਹੀ ਉਹ ਵੀ ਐ, ਜਵਾਬ ਉਹਨੂੰ ਵੀ ਨਹੀਂ ਦੇਣਾ ਆਉਂਦਾ। ਕਹਿੰਦੀ ਜਿਉਂਦੇ ਰਹੋ ਫੌਜੀ ਸਾਹਿਬ। ਲਓ ਜੀ ਫੇਰ ਨਹੀਂ ਬੋਲਦੀ, ਹਰਖ ਚ ਆ ਜਾਂਦਾ। ਅਕਸਰ ਉਹ ਦੇਸ਼ ਕੌਮ ਦਾ ਰਖਵਾਲਾ ਇੱਕ ਫੌਜੀ ਨੌਜਵਾਨ ਆ, ਕਹਿੰਦਾ ਗੱਲ ਸੁਣੀ ਸੋਹਣਿਓ, ਜੇ ਨਹੀਂ ਬੋਲਣਾ ਤਾਂ ਮੈਂ ਤਾਂ ਚੱਲਾਂ ਆ।
ਹਾਏ ਮੈਂ ਮਰ ਜਾ, ਤੁਸੀਂ ਤਾਂ ਸੱਚੀ ਗੁੱਸੇ ਹੋ ਗਏ। ਸੁੱਖ ਨਾਲ ਸਾਲ ਪਿੱਛੋਂ ਤਾਂ ਛੁੱਟੀ ਆਏ ਹੋ, ਮੈਂ ਤਾਂ ਜ਼ਰੂਰ ਬੋਲੂੰਗੀ।
ਲਓ ਬਈ ਦੋਸਤੋ, ਉਹ ਨੌਜਵਾਨ ਫੌਜੀ ਫੌਜਣ ਤੋਂ ਕੀ ਪੁੱਛਦਾ, ਫੌਜੀ ਕੀ ਪੁੱਛਦਾ ਤੇ ਫੌਜਣ ਕੀ ਦੱਸਦੀ ਐ?
ਅੱਸੂ ਦੇ ਮਹੀਨੇ ਵਿੱਚ ਛੁੱਟੀ ਆਏ ਫੌਜੀ ਆਵੇ, ਅੱਸੂ ਦੇ ਮਹੀਨੇ ਵਿੱਚ ਛੁੱਟੀ ਆਏ ਫੌਜੀ ਆਵੇ, ਵਗਦਾ ਪੂਰਾ ਸੀ ਜਦੋਂ ਸਾਉਣ ਵਿੱਚ ਮੌਜੀ ਆਵੇ। ਨਿੱਕੀ ਨਿੱਕੀ ਪੈਂਦੀ ਸੀ ਕਣੀ, ਨਿੱਕੀ ਨਿੱਕੀ ਪੈਂਦੀ ਸੀ ਕਣੀ, ਵੇ ਮੈਂ ਜਾਂ ਮੇਰਾ ਰੱਬ ਜਾਣਦਾ ਉਦੋਂ ਕਿੰਜ ਮੇਰੀ ਜਿੰਦ ਤੇ ਬਣੀ। ਵੇ ਮੈਂ ਜਾਂ ਮੇਰਾ ਰੱਬ ਜਾਣਦਾ ਉਦੋਂ ਕਿੰਜ ਮੇਰੀ ਜਿੰਦ ਤੇ ਬਣੀ। ਵੇ ਮੈਂ ਜਾਂ ਮੇਰਾ ਰੱਬ ਜਾਣਦਾ।
ਦਿਨ ਵੇਲੇ ਮਿੱਠੀ ਮਿੱਠੀ ਯਾਦ ਬਣ ਆਉਣੀ ਏ ਨੀ, ਦਿਨ ਵੇਲੇ ਮਿੱਠੀ ਮਿੱਠੀ ਯਾਦ ਬਣ ਆਉਣੀ ਏ ਨੀ, ਸੁਪਨੇ 'ਚ ਆ ਕੇ ਰਾਤੀ ਨੀਂਦਰਾਂ ਚ ਰੌਣੀ ਏ ਨੀ। ਤੂੰ ਕੀ ਸਾਡਾ ਜਾਣਦੀ ਪਿਆਰ, ਤੂੰ ਕੀ ਸਾਡਾ ਜਾਣਦੀ ਪਿਆਰ, ਬੱਦਲਾਂ ਨੂੰ ਪੁੱਛ ਗੋਰੀਏ, ਨਿੱਤ ਘੱਲਦਾ ਸੁਨੇਹੇ ਮੈਂ ਹਜ਼ਾਰ, ਬੱਦਲਾਂ ਨੂੰ ਪੁੱਛ ਗੋਰੀਏ।
ਰੁੱਤਾਂ ਜਿਹੜੀਆਂ ਦਾ ਮੁੱਲ ਪੈਂਦਾ ਲੱਖ ਸੋਹਣਿਆ, ਤੇਰੇ ਬਾਝੋਂ ਚੁਰਾ ਕੇ ਗਈਆਂ ਅੱਖ ਸੋਹਣਿਆ। ਰੁੱਤਾਂ ਜਿਹੜੀਆਂ ਦਾ ਮੁੱਲ ਪੈਂਦਾ ਲੱਖ ਸੋਹਣਿਆ, ਤੇਰੇ ਬਾਝੋਂ ਚੁਰਾ ਕੇ ਗਈਆਂ ਅੱਖ ਸੋਹਣਿਆ। ਸੱਜਣਾ ਦੇ ਬਾਝ ਸੱਚੀ ਘੱਟੇ ਵਿੱਚ ਰੁਲ ਜਾਂਦੀ, ਸੱਜਣਾ ਦੇ ਬਾਝ ਸੱਚੀ ਘੱਟੇ ਵਿੱਚ ਰੁਲ ਜਾਂਦੀ, ਰੂਪ ਵਾਲੀ ਹੀਰੇ ਦੀ ਕਣੀ, ਰੂਪ ਵਾਲੀ ਹੀਰੇ ਦੀ ਕਣੀ। ਵੇ ਮੈਂ ਜਾਂ ਮੇਰਾ ਰੱਬ ਜਾਣਦਾ ਉਦੋਂ ਕਿੰਜ ਮੇਰੀ ਜਿੰਦ ਤੇ ਬਣੀ। ਵੇ ਮੈਂ ਜਾਂ ਮੇਰਾ ਰੱਬ ਜਾਣਦਾ ਉਦੋਂ ਕਿੰਜ ਮੇਰੀ ਜਿੰਦ ਤੇ ਬਣੀ। ਵੇ ਮੈਂ ਜਾਂ ਮੇਰਾ ਰੱਬ ਜਾਣਦਾ।
ਹੁੰਦਾ ਆਹਾਂ ਤੋਂ ਬਿਨਾਂ ਕੀ ਪਰਦੇਸੀਆਂ ਦੇ ਕੋਲ, ਹੁੰਦਾ ਆਹਾਂ ਤੋਂ ਬਿਨਾਂ ਕੀ ਪਰਦੇਸੀਆਂ ਦੇ ਕੋਲ, ਆ ਕੇ ਸੱਜਣਾ ਦੀ ਯਾਦ ਜਾਂਦੀ ਜਿੰਦੜੀ ਨੂੰ ਰੋਲ, ਹੋ ਜਾਂਦੀ ਜਿੰਦੜੀ ਨੂੰ ਰੋਲ। ਅੱਖ ਮਸਤਾਨੀ ਸੂਹੀ ਬੁੱਲੀਆਂ ਗੁਲਾਬੀ, ਅੱਖ ਮਸਤਾਨੀ ਹਾਏ ਨੀ, ਅੱਖ ਮਸਤਾਨੀ ਸੂਹੀ ਬੁੱਲੀਆਂ ਗੁਲਾਬੀ, ਤੇਰੇ ਜੋਬਨੇ ਤੇ ਆ ਗਿਆ ਨਿਖਾਰ, ਬੱਦਲਾਂ ਨੂੰ ਪੁੱਛ ਗੋਰੀਏ, ਨਿੱਤ ਘੱਲਦਾ ਸੁਨੇਹੇ ਮੈਂ ਹਜ਼ਾਰ, ਬੱਦਲਾਂ ਨੂੰ ਪੁੱਛ ਗੋਰੀਏ।
ਹੁਣ ਤ੍ਰਿੰਜਣਾ ਚ ਕੁੜੀਆਂ ਜਾਂ ਰਲ ਬੈਂਦੀਆਂ, ਮੇਰੇ ਰੂਪ ਬਾਰੇ ਸਦਾ ਇਹੋ ਗੱਲ ਕਹਿੰਦੀਆਂ। ਹੁਣ ਤ੍ਰਿੰਜਣਾ ਚ ਕੁੜੀਆਂ ਜਾਂ ਰਲ ਬੈਂਦੀਆਂ, ਮੇਰੇ ਰੂਪ ਬਾਰੇ ਸਦਾ ਇਹੋ ਗੱਲ ਕਹਿੰਦੀਆਂ। ਲਾਲ ਪਦਿਆਣੇ ਵਾਲਾ ਆ ਗਿਆ ਜਦੋਂ ਦਾ ਛੁੱਟੀ, ਲਾਲ ਪਦਿਆਣੇ ਵਾਲਾ ਆ ਗਿਆ ਜਦੋਂ ਦਾ ਛੁੱਟੀ, ਮੋਤੀਏ ਦਾ ਫੁੱਲ ਤੂੰ ਬਣੀ, ਮੋਤੀਏ ਦਾ ਫੁੱਲ ਤੂੰ ਬਣੀ। ਵੇ ਮੈਂ ਜਾਂ ਮੇਰਾ ਰੱਬ ਜਾਣਦਾ ਉਦੋਂ ਕਿੰਜ ਮੇਰੀ ਜਿੰਦ ਤੇ ਬਣੀ। ਵੇ ਮੈਂ ਜਾਂ ਮੇਰਾ ਰੱਬ ਜਾਣਦਾ।
ਹੋਇਆ ਵਿਛੜੀਆਂ ਰੂਹਾਂ ਦਾ ਏ ਮੇਲ ਸੋਹਣੀਏ, ਮੁੱਕ ਫੁੱਲਾਂ ਦਾ ਏ ਧੋ ਗਈ ਤਰੇਲ ਸੋਹਣੀਏ, ਮੁੱਕ ਫੁੱਲਾਂ ਦਾ ਏ ਧੋ ਗਈ ਤਰੇਲ ਸੋਹਣੀਏ, ਹਾਏ ਤਰੇਲ ਸੋਹਣੀਏ।
ਸੰਦਲੀ ਜਵਾਨੀ ਹਾਏ ਨੀ ਸੰਦਲੀ ਜਵਾਨੀ, ਸੰਦਲੀ ਜਵਾਨੀ ਬਿਨਾ ਹਾਣ ਦੇ ਜੀ ਰਹਿ ਜੇ, ਸੰਦਲੀ ਜਵਾਨੀ ਬਿਨਾ ਹਾਣ ਦੇ ਜੀ ਰਹਿ ਜੇ, ਕੱਲੀ ਜਿਉਣ ਦਿੰਦੀ ਉਹਨੂੰ ਨਾ ਬਹਾਰ, ਬੱਦਲਾਂ ਨੂੰ ਪੁੱਛ ਗੋਰੀਏ। ਨਿੱਤ ਘੱਲਦਾ ਸੁਨੇਹੇ ਮੈਂ ਹਜ਼ਾਰ, ਬੱਦਲਾਂ ਨੂੰ ਪੁੱਛ ਗੋਰੀਏ। ਨਿੱਤ ਘੱਲਦਾ ਸੁਨੇਹੇ ਮੈਂ ਹਜ਼ਾਰ, ਬੱਦਲਾਂ ਨੂੰ ਪੁੱਛ ਗੋਰੀਏ।